Airport road Mohali ਦੇ ਉੱਪਰ ਜਾਮ ਲੱਗਿਆ ਹੋਇਆ। ਜਾਮ ਇਸ ਕਰਕੇ ਕਿਉਂਕਿ ਦਮਨ ਦਾ ਕਤਲ ਹੁੰਦਾ ਤੇ ਇੱਕ ਨੌਜਵਾਨ ਜੇਰੇ ਇਲਾਜ ਹੈਗਾ ਤੇ ਇਲਜ਼ਾਮ ਪਿੰਡ ਵਾਸੀ ਲਗਾ ਰਹੇ ਹੈ ਕਿ ਇਹ ਪ੍ਰਵਾਸੀਆਂ ਨੇ ਕਤਲ ਕੀਤਾ। ਐਚਐਸ ਬਲ ਮੇਰੇ ਨਾਲ ਮੌਜੂਦ ਹੈ, DSP ਹੈ, ਗੱਲਬਾਤ ਕਰ ਲੈਣੇ। ਬਲ ਸਾਹਿਬ, ਕੀ ਕੁਝ ਸਾਰਾ ਮਾਮਲਾ ਹੈਗਾ ਤੇ ਕਿਉਂ ਇੱਥੋਂ ਤੱਕ ਨੌਬਤ ਆਈ ਹੈ ਕਿ ਸਭ ਨੂੰ ਜਾਮ ਲਾਣਾ ਪੈਂਦਾ ਹੈ?
ਬੇਸਿਕਲੀ ਕਈ ਵਾਰ ਬੰਦੇ ਆਪਣੇ ਥੋੜ੍ਹਾ ਜਿਹਾ ਹੀਟ ਆਫ the moment 'ਤੇ ਭੜਕ ਕੇ ਇਹੋ ਜਿਹੀ ਕੋਈ ਕਾਰਵਾਈ ਕਰਦੇ ਆ। ਵੈਸੇ ਜਦੋਂ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, 10 ਮਿੰਟਾਂ 'ਚ ਸਾਡੀ police ਮੌਕੇ 'ਤੇ ਪਹੁੰਚ ਕੇ ਸਾਰਾ ਕੀ ਕਹਿੰਦੇ, ਕਿਉਂਕਿ ਜਦੋਂ ਸਾਰੀ ਕਾਰਵਾਈ ਕੀਤੀ ਹੈ, ਜਦੋਂ ਸਟਾਰਟਿੰਗ 'ਚ ਘਰ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਸਾਡੇ ਬੱਚਿਆਂ ਨੂੰ ਝਗੜਾ ਕਿਹਦੇ ਨਾਲ ਹੋਇਆ ਹੈ। ਤੋ ਉਹਦੇ ਵਿੱਚ police ਪਹੁੰਚਣ 'ਤੇ ਸਾਰੇ ਦੇ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਹੈ ਤੇ ਜਿਹੜਾ ਦਮਨ ਤੇ ਇਹਦੇ 'ਚ ਦਿਲਪ੍ਰੀਤ ਹੈ, ਜਿਹਦੇ ਦਮਨ ਦੇ ਕਤਲ ਹੋਇਆ ਤੇ ਆਪਣੇ ਦਿਲਪ੍ਰੀਤ ਜਿਹੜਾ ਹੈ, ਉਹਦੇ ਵਿੱਚ ਹੈ ਜੇਰੇ ਇਲਾਜ ਹੈ। ਸੋ ਅਸੀਂ ਬਾਈ ਨੇਮ ਪਰਚਾ ਦਿੱਤਾ ਹੈ, 103 ਦੀ 2, 109 ਦੀ 1, 126 ਦੀ 2, 100 BNS ਦੀਆਂ ਵੱਖ-ਵੱਖ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ 94 ਨੰਬਰ ਕੀਤਾ ਹੈ, ਜਿਹਦੇ ਵਿੱਚ ਅਸੀਂ ਜਿਹੜਾ PG ਦਾ ਓਨਰ ਸੀ ਪ੍ਰਵੀਨ, ਉਹਦੇ ਤੇ ਵੀ 223 BNS ਦਾ ਮੁਕੱਦਮਾ ਦਰਜ ਕੀਤਾ ਹੈ। ਸੋ ਅਸੀਂ ਪ੍ਰੋਪਰ ਕਾਰਵਾਈ ਚੱਲ ਰਹੀ ਹੈ ਤੇ ਛੇਤੀ ਹੀ ਅਸੀਂ ਅਕਿਊਜ਼ ਜਿਹੜੇ ਆ ਫੜ ਲਾਂਗੇ।
ਬਲ ਸਾਹਿਬ, ਕਤਲ ਕਰਨ ਵਾਲੇ ਲੋਕ ਕੌਣ ਸੀਗੇ ਤੇ ਕੀ ਕਾਰਨ ਬਣਿਆ ਕਤਲ ਦਾ? ਸਭ ਤੋਂ ਮੇਨ ਕਾਰਨ ਕੀ ਸੀਗਾ?
ਇਹ ਅਜੇ ਤੱਕ ਜਿਹੜੀ ਫਿਲਹਾਲ ਜਿੰਨਾ ਤੱਕ ਆਪਾਂ ਨੂੰ ਕਲੀਅਰ ਨਹੀਂ ਹੋ ਜਾਂਦਾ, ਜਿਹੜੀ ਇਹਨਾਂ ਦੇ ਦੱਸਣ ਮੁਤਾਬਕ ਤੇ ਇਹੀ ਸੀ ਵੀ ਬੱਚਿਆਂ ਨਾਲ ਕਿਤੇ ਸਾਈਕਲ ਦੇ ਖੜੇ ਕਰਨ ਦੇ ਵਿੱਚ ਕਿਤੇ ਉਹਦੇ ਵੱਜ ਗਿਆ ਤੇ ਸਾਈਕਲ ਦੀ ਪਾਰਕਿੰਗ ਦੇ ਪਿੱਛੇ ਰੌਲਾ ਹੋਇਆ ਤੇ ਉਸ ਤੋਂ ਬਾਅਦ ਫਿਰ ਉਹ ਵਾਪਸ ਆਏ। ਵਾਪਸ ਆ ਕੇ ਉਹਨਾਂ ਨੇ ਉਹਨਾਂ ਦੇ ਚਾਕੂ ਦੀ ਇੱਕ ਸੱਟ ਮਾਰੀ, ਮਤਲਬ ਉਹ ਹੈ ਉਹ ਬੜੀ ਵਾਈਟਲ ਪਾਰਟ ਤੇ ਵੱਜਣ ਕਰਕੇ ਉਹਦਾ ਮੌਕੇ ਤੇ ਡੈਥ ਹੋ ਗਈ ਸੀ ਤੇ ਬਰੋਡ ਡੈਡ ਗਿਆ ਸੀਗਾ ਤੇ ਦੂਸਰਾ ਜੇਰ ਇਲਾਜ ਹੈ। ਸੋ ਇਹਨਾਂ ਦੇ ਛੇਤੀ ਹੀ ਅਸੀਂ ਮੁਲਜ਼ਮ ਜਿਹੜੇ ਆ ਅਰੈਸਟ ਕਰ ਲਾਂਗੇ।
ਬਲ ਸਾਹਿਬ, ਦੱਸਿਆ ਜਾ ਰਿਹਾ ਜੋ ਪਿੰਡ ਵਾਲੇ ਇਲਜ਼ਾਮ ਲਾ ਰਹੇ ਤੇ ਪੇਰੈਂਟਸ ਵੀ ਇਲਜ਼ਾਮ ਲਾ ਰਹੇ ਕਿ ਇਹ ਪ੍ਰਵਾਸੀ ਸੀਗੇ ਤੇ ਪੰਜਾਬੀਆਂ ਦਾ ਕਤਲ ਹੋਇਆ। ਕੀ ਉਹ ਪ੍ਰਵਾਸੀ ਸੀਗੇ ਸਾਰੇ ਦੇ ਸਾਰੇ?
ਇਹਦੇ ਵਿੱਚ ਜਿਹੜੇ ਹੈ ਜਿਨ੍ਹਾਂ ਦੀ ਹੈ ਉਹ ਵਾਕਿਆ ਹੀ ਉੱਥੋਂ ਦੇ, ਪਰ ਹੁਣ ਇੱਥੋਂ ਦੇ ਇਹਨਾਂ ਦੇ ਆਧਾਰ ਕਾਰਡ ਵਗੈਰਾ ਸਾਰਾ ਇੱਥੇ ਦੇ ਬਣੇ ਹੋਏ ਆ ਤੇ ਉਹਦੀ ਅਸੀਂ ਅੱਗੇ ਜਦੋਂ ਫੜ ਲਾਂਗੇ ਤੁਹਾਨੂੰ ਡਿਟੇਲ, ਕਿਉਂਕਿ ਉਹਦੇ ਕੁੰਬੜੇ ਦਾ ਐਡਰੈਸ ਆ ਰਿਹਾ, ਬਾਕੀ ਡਿਟੇਲਿੰਗ ਜਿਹੜੀ ਹੈ ਜਦੋਂ ਉਹਦੀ ਅਰੈਸਟ ਹੋਊਗੀ ਉਦੋਂ ਹੀ ਤੁਹਾਨੂੰ ਦੱਸ ਪਾਵਾਂਗੇ।
ਨੌਜਵਾਨ PG 'ਚ ਰਹਿਣ ਵਾਲੇ ਸੀ, ਚਾਰ ਕੇ ਪੰਜ ਜਣੇ ਸੀਗੇ ਕੀ?
ਸਾਰਾ ਪਰਿਵਾਰ ਹੀ ਉਸੇ ਹੀ ਕਮਰੇ 'ਚ ਰਹਿੰਦਾ ਸੀਗਾ ਉੱਥੇ ਹੀ ਕਿਚਨ ਸੀ, ਵਿੱਚ ਹੀ ਉਹ ਸੀ ਤੇ ਉੱਥੋਂ ਅਸੀਂ FIR ਦਰਜ ਕਰ ਲਈ ਹੈ ਤੇ ਛੇਤੀ ਹੀ ਮੁਲਜ਼ਮਾਂ
ਟੋਟਲ ਕਿੰਨੇ ਨੌਜਵਾਨ ਜਿਹੜੇ ਇਨਵੋਲਵ ਸੀ ਇਸ ਕਤਲ ਦੇ ਵਿੱਚ?
ਇਹ ਚਾਰ ਪੰਜ ਉਹਨਾਂ ਨੇ ਲਿਖਾਏ ਹੈ ਤੇ ਜਦੋਂ ਇਹ ਸਾਰੀ ਕਲੈਰਿਟੀ ਹੋਊਗੀ, ਉਸ ਹਿਸਾਬ ਨਾਲ ਤੁਹਾਨੂੰ ਦੱਸ ਦਿੱਤਾ ਜਾਵੇ। ਬਾਈ ਨੇਮ ਦੋ ਜਣਿਆਂ ਤੇ ਦਿੱਤਾ ਹੈ।
ਵੈਰੀਫਿਕੇਸ਼ਨ ਕਰਵਾ ਰੱਖੀ ਸੀਗੀ ਓਨਰ ਨੇ ਜਾਂ?
ਜੇ ਵੈਰੀਫਿਕੇਸ਼ਨ ਨਾ ਕਰਵਾਉਣ ਕਰਕੇ ਹੀ ਉਹਦੇ ਤੇ 223 BNS ਦੀ ਅਸੀਂ ਕਾਰਵਾਈ ਕੀਤੀ ਹੈ।
ਉਮਰ ਕਿੰਨੀ ਸੀਗੀ? ਨਾਬਾਲਗ ਤਾਂ ਸੀ ਨਹੀਂ ਸੀ ਨਾ?
ਬੱਚੇ ਜਿਹੜੇ ਸੀਗੇ ਉਹ ਛੋਟੀ ਉਮਰ ਦੇ ਸੀ, 17 ਕੁ ਸਾਲ ਦਾ ਸੀ ਤੇ ਇਹ ਤੇ ਛਡਾਉਣ ਵਾਲਿਆਂ 'ਚ ਹੀ ਸੀ ਵੀ ਝਗੜਾ ਨਾ ਕਰਨ, ਛੋਟੇ ਬੱਚੇ ਆਪਸ 'ਚ ਝਗੜਾ ਕਰ ਰਹੇ ਸੀ।
ਨਹੀਂ, ਜਿਨ੍ਹਾਂ ਨੇ ਕਤਲ ਕੀਤਾ ਹੈ, ਉਹ ਵੀ ਨਾਬਾਲਗ ਹੈ?
ਨਹੀਂ, ਉਹ ਥੋੜ੍ਹੇ ਜਿਹੇ ਇਹਨਾਂ ਤੋਂ 2-2 ਸਾਲ ਸ਼ਾਇਦ ਵੱਡੇ ਹੈ। ਕਨਫਰਮੇਸ਼ਨ ਕਰਕੇ ਫਿਰ ਤੁਹਾਨੂੰ ਦੱਸਦੇ।
ਕਦੋਂ ਤੱਕ ਗ੍ਰਿਫਤਾਰੀ ਕਰ ਲਓਗੇ? ਭਰੋਸਾ ਦਿੱਤਾ ਪਰਿਵਾਰ ਨੂੰ ਤੁਸੀਂ?
ਹਾਂਜੀ, 2-3 ਦਿਨਾਂ ਦੇ ਵਿੱਚ ਵਿੱਚ ਸਾਰੇ ਅਸੀਂ ਅਕਿਊਜ਼ ਫੜ ਦਿਆਂਗੇ।
ਤਾਂ 2-3 ਦਿਨ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਸਾਰੇ ਅਕਿਊਜ਼, ਸਾਰੇ ਮੁਲਜ਼ਮ ਫੜ ਲਏ ਜਾਣਗੇ। ਹਾਲਾਂਕਿ ਪਰਿਵਾਰਕ ਮੈਂਬਰ ਇੱਥੇ ਹੀ ਧਰਨੇ ਦੇ ਉੱਪਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬੈਠੇ ਹੋਏ ਆ ਤੇ ਉੱਠਣ ਨੂੰ ਕਹਿ ਰਹੇ ਆ ਕਿ ਜਿੰਨਾ ਸਮਾਂ ਗ੍ਰਿਫਤਾਰੀ ਨਹੀਂ ਹੁੰਦੀ, ਜਿੰਨਾ ਸਮਾਂ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਸਮਾਂ ਇੱਥੇ ਹੀ ਬੈਠੇ ਰਵਾਂਗੇ। ਦੂਸਰੇ ਪਾਸੇ ਦੀ ਮੈਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦੂੰਗਾ। ਡੈੱਡ ਬੋਡੀ ਨੂੰ ਤਾਂ ਇੱਥੇ ਹੀ ਰੱਖਿਆ ਹੋਇਆ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਥੇ ਹੀ ਦਮਨ ਦੀ ਜਿਹੜੀ ਲਾਸ਼ ਆ ਉਸ ਨੂੰ ਰੱਖਿਆ ਗਿਆ ਤੇ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਮੰਗ ਕਰ ਰਿਹਾ ਕਿ ਇਸ ਨੂੰ ਇਨਸਾਫ ਦਿੱਤਾ ਜਾਵੇ। ਔਰਤਾਂ ਵੱਡੀ ਸੰਖਿਆ ਦੇ ਵਿੱਚ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ। ਦੂਸਰੇ ਪਾਸੇ ਏਅਰਪੋਰਟ ਰੋਡ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਕਿਸੇ ਨੂੰ ਵੀ ਆਉਣ ਜਾਣ ਦੀ ਪਰਮਿਸ਼ਨ ਜਿਹੜੀ ਇੱਥੋਂ ਨਹੀਂ ਦਿੱਤੀ ਜਾ ਰਹੀ ਪ੍ਰੋਪਰ ਰੋਡ ਨੂੰ, ਕਿਉਂਕਿ ਬਹੁਤ ਚੱਲਦਾ ਰੋਡ ਹੈ। ਇਸ ਵਕਤ ਕਾਫੀ ਟ੍ਰੈਫਿਕ ਇਸ ਰੋਡ ਤੇ ਹੁੰਦਾ ਹੈ, ਪਰ ਅੱਜ ਇਹ ਰੋਡ ਬੰਦ ਕਰ ਦਿੱਤਾ ਗਿਆ ਕਿਉਂਕਿ ਪਰਿਵਾਰਕ ਮੈਂਬਰ ਦਮਨ ਦੀ ਡੈੱਡ ਬੋਡੀ ਨੂੰ ਰੱਖ ਕੇ ਇੱਥੇ ਪ੍ਰਦਰਸ਼ਨ ਕਰ ਰਹੇ ਤੇ ਮੰਗ ਕਰ ਰਹੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪ੍ਰਵਾਸੀਆਂ ਦੇ ਉੱਪਰ ਇਲਜ਼ਾਮ ਲੱਗ ਰਹੇ ਹੈਗੇ ਆ ਕਿਉਂਕਿ ਇੱਕੋ ਕਮਰੇ ਦੇ ਵਿੱਚ ਰਹਿੰਦੇ ਸੀ, ਵੈਰੀਫਿਕੇਸ਼ਨ ਨਹੀਂ ਹੋਈ ਸੀਗੀ। ਉਸ ਦੇ ਚਲਦੇ ਜੋ ਪੀਜੀ ਦਾ ਮਾਲਕ ਸੀਗਾ, ਜੋ ਘਰ ਦਾ ਮਾਲਕ ਸੀ, ਉਸ ਉੱਪਰ ਵੀ ਇੱਕ ਮਾਮਲਾ ਦਰਜ ਕੀਤਾ ਗਿਆ। ਬਾਕੀ ਇਹਨਾਂ ਉੱਪਰ ਤਾਂ ਮੁਕੱਦਮਾ ਦਰਜ ਹੋਇਆ ਜਿਨ੍ਹਾਂ ਨੇ ਕਤਲ ਕੀਤਾ, ਸਾਰੇ ਪ੍ਰਵਾਸੀ ਦੱਸੇ ਜਾ ਰਹੇ, ਪਰ ਹੁਣ ਇੱਥੋਂ ਦੇ ਆਧਾਰ ਕਾਰਡ ਕਹਿੰਦੇ ਉਹਨਾਂ ਨੇ ਬਣਾ ਲਏ ਸੀਗੇ ਤੇ ਇਸ ਨੂੰ ਲੈ ਕੇ ਹੁਣ ਪੁਲਿਸ ਕਹਿ ਰਹੀ ਹੈ ਕਿ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰ ਰਹੇ ਹਾਂ, ਮਨਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ ਤੇ 2 ਤੋਂ 3 ਦਿਨ ਦਾ ਸਮਾਂ ਮੰਗ ਰਹੀ ਹੈ ਪੁਲਿਸ ਕਿ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਕੈਮਰਾ ਪਰਸਨ ਮਨੋਜ ਦੇ ਨਾਲ ਆਸ਼ੂ ਅਨੇਜਾ, Living India News, Mohali.